ਇਹ ਜਿਹੜਾ ਮਹਾਨ ਸਾਕਾ ਵਰਤਿਆ, ਘੱਲੂਘਾਰਾ ਹੋਇਆ ਸੀ, ਉਸ ਦੇ ਸੰਬੰਧ ਅੰਦਰ ਵੀ ਕੁਝ ਕੁ ਜ਼ਰੂਰ ਗੁਰਮਤਿ ਵਿਚਾਰਾਂ ਸਾਂਝੀਆਂ ਕਰਨੀਆਂ ਜ਼ਰੂਰੀ ਬਣਦੀਆਂ ਨੇ। ਸਾਨੂੰ ਪਤਾ ਲੱਗੇ ਕਿ ਸਾਡਾ ਇਤਿਹਾਸ ਕੀ ਹੈ, ਗੁਰਸਿੱਖਾਂ ਦੀਆਂ ਕੁਰਬਾਨੀਆਂ ਕਿਸ ਵਾਸਤੇ ਹੋਈਆਂ, ਕਿਉਂ ਗੁਰੂ ਦਿਆਂ ਸਿੰਘਾਂ ਨੇ ਸ਼ਹੀਦੀਆਂ ਦੇ ਜਾਮ ਪੀਤੇ ਹਨ। ਜਿਸ ਵੇਲੇ ਇਸ ਧਰਤੀ ਦੇ ਉੱਪਰ ਜ਼ਕਰੀਆ ਖਾਨ, ਜਿਸ ਨੇ ਗੁਰਸਿੱਖਾਂ ਦੇ ਉੱਤੇ ਬੜੇ ਤਸੱਦਦ ਕੀਤੇ, ਅਤਿਆਚਾਰ ਜ਼ੁਲਮ ਢਾਹੇ, ਧਰਤੀ ਦੇ ਵਿੱਚ ਟੋਏ ਪੁੱਟ ਕਰਕੇ ਸਿੰਘਾਂ ਦੇ ਸਰੀਰਾਂ ਨੂੰ ਗਡਾ ਦਿੰਦਾ ਸੀ, ਫਿਰ ਕੁੱਤਿਆਂ ਦੇ ਪਾਸੋਂ ਸਿੰਘਾਂ ਦੇ ਸਰੀਰਾਂ ਦੀਆਂ ਬੋਚੀਆਂ ਬੋਟੀਆਂ ਜਿਹੜੀਆਂ ਕਰਵਾ ਦਿੰਦਾ ਸੀ। ਜਿਸ ਇਸ ਪ੍ਰਕਾਰ ਜ਼ਕਰੀਏ ਖਾਨ ਦੀ ਜਦੋਂ ਮੌਤ ਹੁੰਦੀ ਹੈ ਸਤਾਰਾਂ ਸੌ ਪੰਤਾਲੀ ਈਸਵੀ ਦੇ ਵਿੱਚ, ਇਹਦਾ ਜਿਹੜਾ ਪੁੱਤਰ ਸੀ ਜਈਆ ਖਾਂ, ਇਹ ਆਪਣੇ ਪਿਤਾ ਦੀ ਉਸ ਗੱਦੀ ਤੇ ਬੈਠਾ ਪੰਜਾਬ ਦਾ ਸੂਬੇਦਾਰ ਉਸ ਵੇਲੇ ਇਹ ਬਣਿਆ। ਤੇ ਉਸ ਵੇਲੇ ਇਹਦਾ ਜਿਹੜਾ ਪੁੱਤਰ ਜਈਆ ਖਾਨ ਸੀ, ਇਹ ਵੀ ਆਪਣੇ ਪਿਤਾ ਦੇ ਨਾਲੋਂ ਵੀ ਮਹਾਨ ਤਸੱਦਦ ਕਰਨ ਵਾਲਾ ਜ਼ੁਲਮੀ ਬੰਦਾ ਸੀ। ਇਹਨੇ ਆਪਣੇ ਉਸ ਗੱਦੀ ਦੇ ਉੱਤੇ ਬੈਠਦਿਆਂ ਹੋਇਆਂ ਇੱਕ ਲਖਪਤ ਰਾਏ ਤੇ ਦੂਸਰਾ ਜਿਹੜਾ ਜਸਪਤ ਰਾਏ ਸੀ, ਦੋਹਾਂ ਨੂੰ ਅਹੁਦੇ ਦੇ ਕਰਕੇ ਨਿਵਾਜਿਆ। ਲਖਪਤ ਰਾਏ ਨੂੰ ਲਾਹੌਰ ਦਾ ਦੀਵਾਨ ਬਣਾ ਦਿੱਤਾ ਗਿਆ ਆਪਣਾ, ਤੇ ਜਿਹੜਾ ਉਸ ਦਾ ਭਰਾ ਸੀ ਜਸਪਤ ਰਾਏ, ਇਹਨੂੰ ਫੌਜ ਦਾ ਕਮਾਂਡਰ ਬਣਾ ਦਿੱਤਾ, ਫੌਜ ਇਹਦੇ ਅਧੀਨ ਕਰ ਦਿੱਤੀ। ਤੇ ਜਦੋਂ ਇਸ ਪ੍ਰਕਾਰ ਇੱਧਰ ਗੁਰੂ ਦੇ ਪਿਆਰੇ ਸਿੰਘ ਐਮਨਾਬਾਦ ਦੇ ਕੋਲ ਗੁਰਦੁਆਰਾ ਰੋੜੀ ਸਾਹਿਬ ਹੈ, ਉਹਦੇ ਦਰਸ਼ਨ ਦੀਦਾਰ ਕਰਨ ਵਾਸਤੇ ਜੱਥਾ ਗਿਆ ਸੀ, ਤਾਂ ਇਹਨਾਂ ਨੂੰ ਪਤਾ ਲੱਗਿਆ ਲਖਪਤ ਰਾਏ ਨੂੰ ਕਿ ਗੁਰੂ ਦੇ ਜਿਹੜੇ ਸਿੰਘ ਹਨ ਜੱਥਾ ਬਣਾ ਕੇ ਗੁਰ ਸਥਾਨਾਂ ਦੀ ਯਾਤਰਾ ਕਰਨ ਵਾਸਤੇ ਤੁਰ ਪਏ ਨੇ। ਇਹਨੇ ਬਹੁਤ ਜ਼ਿਆਦਾ ਪਾਬੰਦੀਆਂ ਲਾ ਰੱਖੀਆਂ ਸਨ। ਕਹਿ ਦਿੱਤਾ ਸੀ ਜਾਈਆ ਖਾਂ ਨੇ ਘਰ ਦੇ ਅੰਦਰ ਬੈਠ ਕੇ ਕੋਈ ਬਾਣੀ ਵੀ ਨਹੀਂ ਪੜ੍ਹ ਸਕਦਾ। ਬੜੀਆਂ Gurbani ਦੀਆਂ ਬੇਅਦਬੀਆਂ ਇਸ ਨੇ ਕਰੀਆਂ ਤੇ ਕਰਵਾਈਆਂ ਸਨ, ਤੇ ਕੋਈ ਯਾਤਰਾ ਨਹੀਂ ਜਾ ਸਕਦਾ ਹੈ, ਗੁਰ ਸਥਾਨਾਂ ਦੇ ਦਰਸ਼ਨਾਂ ਤੇ ਪਾਬੰਦੀਆਂ ਲਾ ਦਿੱਤੀਆਂ ਸੀ। ਇਹੀ ਕੁਝ ਸਾਧ ਸੰਗਤ ਜੀ ਮੀਰ ਮੰਨੂ ਦੇ ਵੇਲੇ ਵੀ ਵਾਪਰਦਾ ਰਿਹਾ। ਜ਼ਕਰੀਆ ਖਾਂ ਦੇ ਪੁੱਤਰ ਨੇ ਜਦੋਂ ਇਹ ਪਾਬੰਦੀਆਂ ਲਾ ਦਿੱਤੀਆਂ, ਸਿੰਘਾਂ ਦਾ ਜੱਥਾ ਰੋੜੀ ਸਾਹਿਬ ਦਰਸ਼ਨ ਦੀਦਾਰ ਕਰਨ ਵਾਸਤੇ ਜਾ ਰਿਹਾ ਸੀ, ਤੇ ਲਖਪਤ ਰਾਏ ਨੇ ਆਪਣੇ ਭਰਾ ਨੂੰ ਕਹਿ ਦਿੱਤਾ ਜਸਪਤ ਰਾਏ ਨੂੰ, ਫੌਜ ਲੈ ਕਰਕੇ ਇਹਨਾਂ ਨੂੰ ਰੋਕਿਆ ਜਾਵੇ ਤੇ ਇਹਨਾਂ ਸਿੰਘਾਂ ਦਾ, ਸਿੱਖਾਂ ਦਾ ਕਤਲੇਆਮ ਕੀਤਾ ਜਾਵੇ।
ਜਸਪਤ ਰਾਏ ਫੌਜ ਦਾ ਕਮਾਂਡਰ ਸੀ, ਆਪਣੀ ਫੌਜ ਲੈ ਕਰਕੇ ਜੱਥੇ ਨੂੰ ਰੋਕਣ ਵਾਸਤੇ ਗਿਆ। ਗੁਰੂ ਦੇ ਸਿੰਘ ਬਾਣੀ ਪੜ੍ਹਨ ਵਾਲੇ ਨਹੀਂ ਚਾਹੁੰਦੇ ਸਨ ਟਕਰਾਅ ਹੋਵੇ, ਕੋਈ ਜੰਗ ਦੀ ਰਣਨੀਤੀ ਬਣੇ, ਤੇ ਪਰੰਤੂ ਇਸ ਨੇ ਬਿਨਾਂ ਕਾਰਨ ਤੋਂ ਕਤਲੇਆਮ ਕਰਨਾ ਸ਼ੁਰੂ ਕਰ ਦਿੱਤਾ। ਆਪ ਇਹ ਜਸਪਤ ਰਾਏ ਹਾਥੀ ਦੇ ਉੱਪਰ ਬੈਠ ਕੇ ਫੌਜ ਦੀ ਕਮਾਨ ਕਰਦਾ ਸੀ, ਅਗਵਾਈ ਕਰ ਰਿਹਾ ਸੀ। ਤਾਂ ਉਸ ਵੇਲੇ ਇੱਕ ਗੁਰੂ ਦਾ ਪਿਆਰਾ ਸਿੰਘ, ਜਿਸ ਦਾ ਨਾਮ ਇਤਿਹਾਸ ਵਿੱਚ ਨਿਵਾਹੂ ਸਿੰਘ ਹੈ, ਉਸ ਭਾਈ ਨਿਬਾਹੂ ਸਿੰਘ ਨੇ ਬੜੀ ਫੁਰਤੀ ਵਰਤ ਕਰਕੇ ਜਿਹੜੇ ਹਾਥੀ ਤੇ ਬੈਠ ਕੇ ਅਗਵਾਈ ਕਰਦਾ ਸੀ, ਹਾਥੀ ਦੀ ਪੂਛ ਨੂੰ ਪਕੜ ਕੇ ਫੁਰਤੀ ਨਾਲ ਹਾਥੀ ਤੇ ਚੜ੍ਹ ਕਰਕੇ ਇਹਦਾ ਸਿਰ ਵੱਢ ਲਿਆਂਦਾ। ਜਦੋਂ ਇਹਦਾ ਸਿਰ ਵੱਢਿਆ ਗਿਆ ਕਮਾਂਡਰ ਦਾ, ਤਾਂ ਹਲਚਲੀ ਮੱਚ ਗਈ ਫੌਜ ਦੇ ਅੰਦਰ। ਫੌਜ ਉਸ ਵੇਲੇ ਆਲੇ ਦੁਆਲੇ ਖਿੱਲਰ ਗਈ, ਭੱਜ ਨਿਕਲੇ ਨੇ। ਤਾਂ ਇਹਦਾ ਭਰਾ ਜਿਹੜਾ ਲਖਪਤ ਰਾਏ, ਉਹਨੂੰ ਪਤਾ ਲੱਗਿਆ ਵੀ ਮੇਰੇ ਭਰਾ ਦਾ ਗੁਰੂ ਦੇ ਸਿੰਘ ਨੇ ਸਿਰ ਵੱਢ ਦਿੱਤਾ ਹਾਥੀ ਦੇ ਉੱਤੇ ਚੜ੍ਹ ਕਰਕੇ। ਬੜਾ ਈਰਖਾ ਵਿੱਚ ਸੜ ਕੇ ਇਹ ਜਿਹੜਾ ਕੋਲੇ ਹੋ ਗਿਆ। ਇਹ ਫਿਰ ਉਸ ਵੇਲੇ ਜਾਈਆ ਖਾਂ ਦੇ ਕੋਲ ਕਚਹਿਰੀ ਵਿੱਚ ਗਿਆ। ਜਾ ਕੇ ਇਹਨੇ ਆਪਣੇ ਸਿਰ ਤੋਂ ਪੱਗ ਲਾਹ ਕੇ ਰੱਖ ਦਿੱਤੀ। ਕਹਿਣ ਲੱਗਿਆ, ਜਿੰਨੀ ਦੇਰ ਮੈਂ ਆਪਣੇ ਭਰਾ ਦਾ ਬਦਲਾ ਨਾ ਲਵਾਂ, ਇਹਨਾਂ ਸਿੱਖਾਂ ਦਾ ਖੁਰਾ ਖੋਦ ਨਾ ਮੇਟ ਦਿਆਂ, ਸਿੱਖ ਖਤਮ ਨਾ ਕਰ ਦਿਆਂ, ਓਨੀ ਦੇਰ ਸਿਰ ਤੇ ਪੱਗ ਨਹੀਂ ਬੰਨਾਂਗਾ। ਫਿਰ ਉਸੇ ਵੇਲੇ ਇਹਨੇ ਜਦੋਂ ਕਸਮ ਚੁੱਕੀ, ਲਾਹੌਰ ਦੇ ਵਿੱਚ ਬਹੁਤ ਸਾਰੇ ਗੁਰਸਿੱਖਾਂ ਦਾ ਕਤਲੇਆਮ ਕਰਨਾ ਇਹਨੇ ਸ਼ੁਰੂ ਕਰ ਦਿੱਤਾ। ਆਲੇ ਦੁਆਲਿਓਂ ਸਿੰਘਾਂ ਨੂੰ ਪਕੜ ਲੈਣਾ, ਪਿੰਡਾਂ ਵਿੱਚੋਂ ਚੁੱਕ ਲੈਣੇ ਸਿੰਘ ਤੇ ਜਾ ਕਰਕੇ ਲਾਹੌਰ ਵਿੱਚ ਉਹਨਾਂ ਨੂੰ ਸ਼ਹੀਦ ਕਰ ਦੇਣਾ। ਤੇ ਜਦੋਂ ਐਸੇ ਇਹ ਸਾਕੇ ਵਰਤਣ ਲੱਗ ਪਏ ਤਾਂ ਬਹੁਤੇ ਸਿੰਘ ਜਿਹੜੇ ਸੀ ਆਪਣੇ ਘਰ ਛੱਡ ਕਰਕੇ ਕਾਹਨੂੰਵਾਨ ਦੇ ਇਸ ਛੰਭ ਦੇ ਵੱਲ ਨੂੰ ਤੁਰ ਪਏ। ਅੰਮ੍ਰਿਤਸਰ ਦੇ ਵਿੱਚ ਵੀ ਐਸਾ ਇਹਨੇ ਘੋਰ ਜਿਹੜਾ ਬੱਜਰ ਪਾਪ ਕਰਨਾ ਕੀਤਾ, ਇੱਥੇ ਵੀ ਸ਼ਹੀਦੀਆਂ ਹੋਈਆਂ। ਫਿਰ ਇਲਾਕੇ ਦੇ ਸਾਰੇ ਸਿੰਘ ਘਰ-ਬਾਰ ਛੱਡ ਕੇ ਕਾਹਨੂੰਵਾਨ ਦੇ ਛੰਭ ਦੇ ਵਿੱਚ ਚਲੇ ਗਏ। ਉੱਥੇ ਕਿੰਨੀ ਕੁ ਗਿਣਤੀ ਸਿੰਘਾਂ ਦੀ ਗਿਣਤੀ ਚੌਦਾਂ ਤੋਂ ਪੰਦਰਾਂ ਹਜ਼ਾਰ ਤੱਕ ਦੀ ਹੋ ਗਈ ਸੀ। ਇਹ ਜਿਹੜਾ ਛੰਭ ਸੀ ਬੜਾ ਲੰਬਾ ਤੇ ਬੜੀ ਚੌੜਾਈ ਵਿੱਚ ਬਣਿਆ ਹੋਇਆ। ਤੇ ਜਦੋਂ ਇਹਨੂੰ ਪਤਾ ਲੱਗਿਆ ਲਖਪਤ ਰਾਏ ਨੂੰ ਵੀ ਸਿੰਘਾਂ ਨੇ ਘਰ-ਬਾਰ ਛੱਡ ਦਿੱਤੇ ਨੇ, ਸ਼ਹਿਰਾਂ ਨੂੰ ਛੱਡ ਕਰਕੇ ਉਹ ਛੰਭ ਵਿੱਚ ਜਾ ਕੇ ਬੈਠ ਗਏ ਨੇ। ਫਿਰ ਲਾਹੌਰੋਂ ਜਿਹੜੀ ਸੈਨਾ ਚੜ੍ਹ ਕਰਕੇ ਆਈ, ਇਹ ਕਾਹਨੂੰਵਾਨ ਦਾ ਜਿਹੜਾ ਛੰਭ ਸੀ ਸਾਰਾ ਇਹ ਘੇਰਾਬੰਦੀ ਵਿੱਚ ਲੈ ਲਿਆ। ਗੋਲੀਆਂ ਦੇ ਨਿਸ਼ਾਨੇ ਇਹਨਾਂ ਨੇ ਲਾਉਣੇ ਸ਼ੁਰੂ ਕੀਤੇ, ਤੋਪਾਂ ਦੇ ਗੋਲੇ ਦਾਗਣੇ ਸ਼ੁਰੂ ਕੀਤੇ। ਛੰਭ ਦਾ ਇਲਾਕਾ ਬਹੁਤ ਵੱਡਾ ਹੋਣ ਕਰਕੇ ਸਿੰਘ ਗੁਰੂ ਦੇ ਪਿਆਰੇ ਇਹਦੇ ਭੇਤੀ ਸਨ, ਕੋਈ ਬਹੁਤਾ ਸਿੱਖਾਂ ਦਾ ਸਿੰਘਾਂ ਦਾ ਨੁਕਸਾਨ ਨਾ ਹੋਇਆ।
ਫਿਰ ਇਹਨਾਂ ਨੇ ਵੇਖਿਆ ਵੀ ਇੰਨੀ ਭਾਰੀ ਗਿਣਤੀ ਵਿੱਚ ਸਿੰਘ ਲੁਕੇ ਹੋਏ ਨੇ, ਕਿਵੇਂ ਨਾ ਕਿਵੇਂ ਇਹਨਾਂ ਨੂੰ ਬਾਹਰ ਕੱਢਿਆ ਜਾਵੇ। ਤਾਂ ਫਿਰ ਜੰਗਲ ਨੂੰ ਇਹਨਾਂ ਨੇ ਜਿਹੜੀ ਛੰਭ ਦੇ ਆਲੇ ਦੁਆਲੇ ਅੱਗਾਂ ਲਾ ਦਿੱਤੀਆਂ। ਦਰਖਤ ਵੀ ਸਾਰੇ ਉਸ ਵੇਲੇ ਮੱਚ ਗਏ, ਸਿੰਘਾਂ ਦੇ ਸਰੀਰਾਂ ਨੂੰ ਸੇਕ ਲੱਗਣੇ ਸ਼ੁਰੂ ਹੋਏ। ਤਾਂ ਉਸ ਵੇਲੇ ਫਿਰ ਮਹਾਨ ਘਮਸਾਨ ਦਾ ਜੰਗ ਉੱਥੇ ਸ਼ੁਰੂ ਹੋਇਆ। ਆਹੂ ਲਾਹੇ ਦੁਸ਼ਮਣਾਂ ਦੇ, ਬੜੀ ਭਾਰੀ ਸੈਨਾ ਵੀ ਇੱਥੇ ਮਰੀ ਇਹਨਾਂ ਦੁਸ਼ਟਾਂ ਦੀ। ਗੁਰੂ ਦੇ ਸਿੰਘ ਜਦੋਂ ਸ਼ਹੀਦੀਆਂ ਪਾਉਣ ਲੱਗ ਪਏ, ਇਹ ਜਿਹੜਾ ਐਸਾ ਜੰਗ ਸੀ ਤਿੰਨ ਮਹੀਨੇ ਤੱਕ ਚੱਲਦਾ ਰਿਹਾ ਸੀ। ਛੰਭ ਵੱਡਾ ਹੋਣ ਕਰਕੇ ਰਾਤ ਜਦੋਂ ਟਿਕ ਜਾਂਦੀ ਸੀ, ਸਿੰਘ ਅੰਦਰੋਂ ਨਿਕਲਦੇ, ਇਹਨਾਂ ਨੂੰ ਕੁੱਟ ਮਾਰ ਕਰਕੇ, ਲੁੱਟ ਕਰਕੇ ਇਹਨਾਂ ਦੇ ਸ਼ਸਤਰ ਹਥਿਆਰ ਖੋਹ ਲੈਂਦੇ ਸਨ ਤੇ ਤਿੰਨ ਮਹੀਨੇ ਤੱਕ ਇਹ ਜੰਗ ਚੱਲਦਾ ਰਿਹਾ। ਰਾਸ਼ਨ ਪਾਣੀ ਵੀ ਖਤਮ ਹੋਣਾ ਸ਼ੁਰੂ ਹੋਇਆ। ਉਹੀ ਸਾਕਾ ਬਣ ਚੱਲਿਆ ਸੀ ਜਿਹੜਾ ਕਦੇ ਆਨੰਦਾਂ ਦੀ ਪੁਰੀ ਵਿੱਚ ਛੇ ਮਹੀਨਿਆਂ ਦਾ ਘੇਰਾ ਗੁਰੂ ਕਲਗੀਧਰ ਪਾਤਸ਼ਾਹ ਨੂੰ ਸਿੰਘਾਂ ਦੇ ਸਮੇਤ ਪਿਆ ਸੀ। ਜਦੋਂ ਖਾਣਾ ਪੀਣਾ ਅੰਦਰੋਂ ਬੰਦ ਹੋਇਆ, ਪਾਣੀ ਤੱਕ ਦੀ ਤੋਟ ਆ ਗਈ, ਫਿਰ ਅੰਦਰੋਂ ਗੁਰੂ ਦਿਆਂ ਸਿੰਘਾਂ ਨੇ ਮਤੇ ਕੀਤੇ ਵੀ ਇਹਦੇ ਨਾਲੋਂ ਤੇ ਇਸ ਸਥਾਨ ਨੂੰ ਛੱਡ ਕਰਕੇ ਚਲੇ ਜਾਣਾ ਚੰਗਾ ਹੈ ਜਾਂ ਜੰਗ ਦੇ ਵਿੱਚ ਜੂਝ ਜਾਈਏ। ਫਿਰ ਉੱਥੇ ਜਦੋਂ ਬਾਹਰ ਨਿਕਲੇ ਨੇ ਛੰਭ ਦੇ ਵਿੱਚੋਂ, ਬੜਾ ਭਾਰੀ ਫਿਰ ਜੰਗ ਉੱਥੇ ਛਿੜਿਆ। ਕਿੰਨੇ ਸਿੰਘਾਂ ਨੇ ਜਾਨਾਂ ਬਚਾਉਣ ਵਾਸਤੇ ਪਹਾੜ ਦਾ ਰਸਤਾ ਲੈ ਲਿਆ। ਇੱਕ ਪਾਸੇ ਪਹਾੜ ਹੈ, ਦੂਜੇ ਪਾਸੇ ਰਾਵੀ ਬੜੀ ਤੇਜ਼ ਵਗਦੀ ਸੀ, ਦੋ ਪਾਸੇ ਸੈਨਾ ਲੱਗੀ ਹੋਈ ਸੀ। ਜਦੋਂ ਪਹਾੜਾਂ ਦੇ ਉੱਪਰ ਨੂੰ ਸਿੰਘਾਂ ਦੇ ਕਾਫਲੇ ਜਥੇ ਚੜ੍ਹਨ ਲੱਗੇ ਨੇ, ਤਾਂ ਦੂਸਰੇ ਪਾਸੇ ਜਾਹੀਆ ਖਾਂ ਨੇ ਪਹਾੜੀਆਂ ਨੂੰ ਹੁਕਮ ਕਰ ਦਿੱਤੇ, ਕੋਈ ਸਿੰਘ ਸਬੂਤਾ ਨਾ ਬਚੇ, ਪਹਾੜ ਤੋਂ ਚੜ੍ਹਦਿਆਂ ਸਾਡੇ ਮਾਰਨਗੇ, ਉਤਰਨ ਲੱਗਿਆਂ ਮਾਰਨਾ ਤੁਹਾਡੀ ਜ਼ਿੰਮੇਵਾਰੀ ਹੈ। ਕਿੰਨਿਆਂ ਸਿੰਘਾਂ ਦੀਆਂ ਪਹਾੜ ਚੜ੍ਹਦਿਆਂ ਪਹਾੜ ਉਤਰਦਿਆਂ ਸ਼ਹੀਦੀਆਂ ਹੋ ਗਈਆਂ। ਦੂਜੇ ਪਾਸੇ ਰਾਵੀ ਵਗਦੀ ਸੀ, ਕਿੰਨਿਆਂ ਨੇ ਘੋੜੇ ਰਾਵੀ ਵਿੱਚ ਠੇਲ੍ਹ ਦਿੱਤੇ। ਇੰਨੀ ਤੇਜ਼ ਰਾਵੀ ਦਾ ਪ੍ਰਵਾਹ ਕਿ ਘੋੜਿਆਂ ਸਮੇਤ ਕਿੰਨਿਆਂ ਸਿੰਘਾਂ ਨੂੰ ਰਾਵੀ ਦਾ ਪਾਣੀ ਰੋੜ੍ਹ ਕਰਕੇ ਲੈ ਗਿਆ। ਫਿਰ ਜਦੋਂ ਉੱਥੋਂ ਸਾਧ ਸੰਗਤ ਫਿਰ ਦੂਸਰੇ ਪਾਸੇ ਹਰਗੋਬਿੰਦਪੁਰੇ ਦਾ ਜਿਹੜਾ ਇਲਾਕਾ ਹੈ ਇੱਧਰ ਨੂੰ ਨਿਕਲੇ ਹਨ। ਇਹ ਸਾਰੇ ਇਲਾਕੇ ਦੇ ਵਿੱਚ ਸਿੰਘ ਫੈਲੇ ਨੇ ਆਲੇ ਦੁਆਲੇ, ਹੌਲੀ ਹੌਲੀ ਫਿਰ ਮਾਲਵੇ ਦੇ ਇਲਾਕੇ ਦੇ ਵੱਲ ਨੂੰ ਪਿੰਡਾਂ ਵਿੱਚ ਚਲੇ ਗਏ। ਜਿਹੜਾ ਉਸ ਘੱਲੂਘਾਰੇ ਦੇ ਅੰਦਰ ਸਿੰਘਾਂ ਦੀਆਂ ਸ਼ਹੀਦੀਆਂ ਹੋਈਆਂ, ਕਤਲੇਆਮ ਕੀਤਾ ਦੋਸ਼ੀਆਂ ਪਾਪੀਆਂ ਨੇ, ਤੇ ਸਾਧ ਸੰਗਤ ਜੀ ਸੱਤ ਹਜ਼ਾਰ ਜਿਹੜਾ ਸੂਰਮਾ ਸੀ ਉਹ ਉੱਥੇ ਉਹ ਛੰਭ ਦੇ ਅੰਦਰ ਸ਼ਹੀਦ ਹੋਇਆ।
ਕੋਈ ਗੋਲੀਆਂ ਦੇ ਨਿਸ਼ਾਨੇ ਬਣੇ, ਕੋਈ ਤਲਵਾਰਾਂ ਦੇ ਨਾਲ ਜਿਨ੍ਹਾਂ ਦੇ ਸਿਰ ਕੱਟੇ ਗਏ, ਕਿੰਨੇ ਅੱਗ ਦੇ ਵਿੱਚ ਸੜ ਕਰਕੇ ਜਿਹੜੇ ਸ਼ਹੀਦ ਹੋ ਗਏ। ਜਿਹੜਾ ਤਿੰਨ ਹਜ਼ਾਰ ਸੂਰਮਾ ਉੱਥੋਂ ਬਚਿਆ, ਜਿਉਂਦਾ ਪਕੜ ਲਿਆ ਸੀ ਸੈਨਾ ਨੇ, ਉਹਨਾਂ ਨੂੰ ਲਾਹੌਰ ਵਿੱਚ ਲੈ ਗਏ ਪਕੜ ਕਰਕੇ। ਉੱਥੇ ਲਾਹੌਰ ਦੇ ਵਿੱਚ ਜਾ ਕਰਕੇ ਫਿਰ ਜਿਹੜਾ ਨਖਾਸ ਚੌਂਕ ਹੈ ਲਾਹੌਰ ਦਾ, ਉਹਦੇ ਵਿੱਚ ਤਿੰਨ ਹਜ਼ਾਰ ਜਿਹੜੇ ਸਿੱਖਾਂ ਨੂੰ, ਸਿੰਘਾਂ ਨੂੰ ਉੱਥੇ ਸ਼ਹੀਦ ਕਰ ਦਿੱਤਾ ਗਿਆ। ਦਸ ਹਜ਼ਾਰ ਦੇ ਲਗਭਗ, ਕਿਸੇ ਵਿਦਵਾਨ ਨੇ ਗਿਆਰਾਂ ਹਜ਼ਾਰ ਦਾ ਵੀ ਜ਼ਿਕਰ ਕੀਤਾ। ਇੰਨੀਆਂ ਸ਼ਹੀਦੀਆਂ ਕਾਹਨੂੰਵਾਨ ਦੇ ਛੰਭ ਦੇ ਵਿੱਚ ਹੋਈਆਂ। ਉਹ ਜਿਹੜੇ ਐਸੇ ਸ਼ਹੀਦ ਨੇ, ਉਹਨਾਂ ਦੀ ਬਦੌਲਤ ਅੱਜ ਅਸੀਂ ਸੁੱਖ ਭੋਗਦੇ ਹਾਂ। ਨਹੀਂ ਸਾਧ ਸੰਗਤ ਜੀ, ਕਿਹਨੇ ਰਾਜ ਭਾਗ ਦੇਣੇ ਸਨ, ਕਿਹਨੇ ਸਿਰਾਂ ਤੇ ਦਸਤਾਰਾਂ ਸਜਾਉਣ ਦੀ ਇਜਾਜ਼ਤ ਦੇਣੀ ਸੀ? ਕੁਰਬਾਨੀਆਂ ਕੀਤੀਆਂ ਗੁਰੂ ਦਿਆਂ ਸਿੰਘਾਂ ਨੇ, ਤਾਂ ਜਿਹੜੇ ਗੁਰ ਅਸਥਾਨ ਸਾਡੇ ਕੋਲ ਸੇਵਾ ਵਾਸਤੇ ਆਏ ਨੇ, ਆਹ ਗੁਰਮਤਿ ਸਮਾਗਮ ਚੱਲਦੇ ਨੇ, ਇਹ ਸ਼ਹੀਦਾਂ ਦੀਆਂ ਦੇਣਾਂ ਨੇ। ਜੇ ਸਾਡੀ ਕੌਮ ਅੰਦਰ ਇੰਨੇ ਸ਼ਹੀਦ ਨਾ ਹੁੰਦੇ, ਅੱਜ ਕੌਮ ਦੁਨੀਆ ਦੇ ਤਖਤ ਤੋਂ ਮਰ ਮਿਟ ਜਾਣੀ ਸੀ। ਇਹ ਕੌਮ ਦੀ ਨੀਂਹ ਰੱਖੀ ਹੈ ਸ਼ਹੀਦਾਂ ਦੀ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਨੇ। ਸ਼ਹੀਦਾਂ ਦੇ ਸਰਤਾਜ ਹੋਏ ਸਤਿਗੁਰੂ ਜੀ। ਗੁਰੂ ਤੇਗ ਬਹਾਦਰ ਜੀ ਨੇ ਖੂਨ ਦਾ ਰਕਤ ਜਿਹੜਾ ਆਪਣਾ ਰਕਤ ਪਾ ਕੇ ਸਿੱਖੀ ਦੀਆਂ ਐਸੀਆਂ ਜੜ੍ਹਾਂ ਦੇ ਅੰਦਰ ਬੂਟੇ ਨੂੰ ਲਹਿਰਾਉਣ ਲਾ ਦਿੱਤਾ। ਕਲਗੀਧਰ ਪਿਤਾ ਨੇ ਸਰਬੰਸਦਾਨੀ ਬਣ ਕੇ ਇਸ ਬੂਟੇ ਨੂੰ ਫਲ ਦੇ ਯੋਗ ਬਣਾ ਦਿੱਤਾ ਸੀ। ਅੱਜ ਇੰਨੀਆਂ ਕੁਰਬਾਨੀਆਂ ਸਾਡੇ ਸਿੱਖ ਧਰਮ ਦੇ ਅੰਦਰ ਹੋ ਚੁੱਕੀਆਂ ਨੇ, ਪਤਾ ਨਹੀਂ ਹਾਲੇ ਕਿੰਨੀਆਂ ਹੋਣਗੀਆਂ, ਸਤਿਗੁਰੂ ਜਾਣਦੇ ਨੇ। ਇਹ ਜਿਹੜੀ ਕੌਮ ਸਾਡੀ ਸ਼ਹੀਦਾਂ ਦੀ ਹੈ, ਸ਼ਹੀਦਾਂ ਦੀ ਬਦੌਲਤ ਸਾਰੇ ਸੁੱਖ ਸਾਨੂੰ ਅੱਜ ਪ੍ਰਾਪਤ ਨੇ। ਉਹਨਾਂ ਸ਼ਹੀਦਾਂ ਨੂੰ ਸਿਜਦਾ ਹੋਵੇ, ਨਮਸਕਾਰ ਹੋਵੇ ਉਹਨਾਂ ਦੇ ਚਰਨਾਂ ਤੇ, ਜਿਨ੍ਹਾਂ ਨੇ ਆਪਣੇ ਆਪੇ ਵਾਰੇ ਤੇ ਸਿੱਖੀ ਸਿਦਕ ਨਹੀਂ ਉਹਨਾਂ ਨੇ ਹਾਰਿਆ ਹੈ। ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਆਪਾਂ ਸਾਰੇ ਜੁੜੇ ਹਾਂ।